नमो नमः। निवेशयतां सन्नद्यञ्च हिरण्ययेन रथेन पूर्वो यातु पूर्वं यायेकमस्य चन्द्रमसे दिश एष ॐ राजा सोमसुमन्तु ॐ यावद्गृहते सोमाय नमः। ॐ भूर्भुवः ॐ नमः। ॐ मित्राय नमो वाचस्पति ॐ शन्नो देवः ॐ भूर्भुवः स्वाहा। ॐ यावद्देवते ॐ
ਪਵਨ ਪੁੱਤਰ ਹਨੂਮਾਨ ਜੀ ਮਹਾਰਾਜ ਕੀ ਜੈ। ਸ਼੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕੁਰ ਸੁਧਾਰ। ਵਰਨ ਬਜਰੰਗੀ ਕੁਮਤੀ ਨਿਵਾਰ ਸੁਮਤਿ ਕੇ ਸੰਗੀ। ਕੰਚਨ ਵਰਨ ਬਿਰਾਜ ਸੁਬੇਸਾ, ਕਾਨਨ ਕੁੰਡਲ ਕੁੰਚਿਤ ਕੇਸਾ। ਹਾਥ ਵਜਰ ਵਿਦਿਆਵਾਨ ਗੁਣੀ ਅਤਿ ਚਾਤੁਰ, ਰਾਮ ਕਾਜ ਕਰਿਬੇ ਕੋ ਆਤੁਰ। ਰਾਮਾ ਕੇ ਰਾਜ ਦੁਲਾਰੇ, ਸ਼ਿਵ ਸ਼ੰਕਰ ਕੀ ਆਂਖੋਂ ਕੇ ਤਾਰੇ। ਗੌਰੀ ਲਾਲ ਗੌਰੀ ਲਾਲ, ਪਹਿਲੇ ਜੋਗੀ ਪਹਿਲੇ ਜੋਗੀ ਗਣਪਤ ਕੋ ਆਕਰ ਮਨਾਏ। ਚਰਨੋਂ ਮੇਂ ਇਸਕੇ ਜੋ ਸਰ ਕੋ ਝੁਕਾਏ, ਚਰਨੋਂ ਮੇਂ ਗੌਰਾ ਮਾਂ ਕੇ ਰਾਜ ਦੁਲਾਰੇ। ਗੌਰੀ ਲਾਲ ਗੌਰੀ ਆਇਆ, ਪਾਰਵਤੀ ਪਾਰਵਤੀ ਆਏ, ਤੁਮਕੋ ਮਨਾਏ। ਸ਼ਿਵ ਸ਼ੰਕਰ ਕੀ ਆਂਖੋਂ ਕੇ ਤਾਰੇ, ਸਭ ਦਿਲ ਕੀ ਮੁਸ਼ਕਿਲ ਮਿਟਾ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਹਰ ਹਰ ਮਹਾਦੇਵ।
ਹੋਣ ਜਾ ਰਿਹਾ ਸ੍ਰੀ ਗੁਰੂ ਕਲਾ ਮੰਚ ਦਾ, ਕਿਵੇਂ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਾਰੇ ਹੀ ਆਏ ਹੋਏ ਪ੍ਰਭੂ ਪ੍ਰੇਮੀ ਤੇ ਨਕੋਦਰ ਨਿਵਾਸੀ ਸ੍ਰੀ ਗੁਰੂ ਕਲਾ ਮੰਚ ਵੱਲੋਂ ਬੜੇ ਹੀ ਅਸੀਂ ਉਹਨਾਂ ਦੇ ਅਹਿਸਾਨ ਮੰਨਦੇ ਹਾਂ ਕਿ ਲਗਾਤਾਰ ਪੈਂਤੀਵੇਂ ਸਾਲ ਦੀ ਅਸੀਂ ਯਾਤਰਾ ਨੂੰ ਪੂਰੇ ਕਰਦੇ ਹੋਏ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਕਰਨ ਜਾ ਰਹੇ ਹਾਂ। ਮੇਰੇ ਛੋਟੇ ਛੋਟੇ ਵੀਰ, ਮੇਰੇ ਭਰਾ ਜਿਹੜੇ ਇੰਨੇ ਸਾਲਾਂ ਤੋਂ ਇਸ ਮੰਚ ਨਾਲ ਜੁੜੇ ਹੋਏ ਆ, ਉਹਦੇ ਹੀ ਸਦਕਾ ਅਸੀਂ ਕਾਮਯਾਬ ਹੋ ਸਕੇ ਹਾਂ ਕਿ ਪੈਂਤੀਵੇਂ ਸਾਲ ਦੇ ਵਿੱਚ ਇਸ ਵਾਰੀ ਅੱਜ ਵਿਧੀਵਤ ਰਿਹਰਸਲ ਦੀ ਸ਼ੁਭਾਰੰਭ ਕੀਤਾ ਗਿਆ। ਮੇਰੇ ਛੋਟੇ ਵੀਰ ਅਨੁਰਾਜ ਸ਼ਰਮਾ ਜੀ ਨੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਸ ਦਿਨ ਦੇ ਵਿੱਚ ਇੱਥੇ ਆ ਕੇ ਸਾਨੂੰ ਆਸ਼ੀਰਵਾਦ ਦਿੰਦੇ ਨੇ, ਛੋਟੇ ਛੋਟੇ ਬੱਚਿਆਂ ਨੂੰ ਬਹੁਤ ਸਹਿਯੋਗ ਦਿੰਦੇ ਨੇ। ਇਸ ਤਰ੍ਹਾਂ ਹੀ ਲਗਾਤਾਰ ਪੈਂਤੀ ਸਾਲਾਂ ਤੋਂ ਅਸੀਂ ਇਸ ਰਾਮਲੀਲਾ ਦਾ ਮੰਚਨ ਗੁਰੂ ਕਲਾ ਮੰਚ ਵੱਲੋਂ ਇਹ ਸ਼੍ਰੀ ਆਪਣੇ ਦੇਵੀ ਤਲਾਬ ਮੰਦਿਰ ਦੇ ਪ੍ਰਾਂਗਣ ਦੇ ਵਿੱਚ ਕਰਦੇ ਆ ਰਹੇ ਹਾਂ ਤੇ ਆਉਣ ਵਾਲੇ ਸਾਲਾਂ ਦੇ ਜੇ ਪ੍ਰਭੂ ਦੀ ਜਿੱਦਾਂ ਜਿੱਦਾਂ ਇੱਛਾ ਹੋਈ, ਜਿੱਦਾਂ ਪ੍ਰਭੂ ਦਾ ਮੰਚਨ ਸਾਡੇ ਜੁੰਮੇ ਲੱਗੇਗਾ, ਕਰਦੇ ਰਵਾਂਗੇ। ਅੱਜ ਦੇ ਦਿਨ ਦੀ ਪਹਿਲਾਂ ਤਾਂ ਮੈਂ ਆਪਣੇ ਆਏ ਹੋਏ ਸਾਰੇ ਪ੍ਰੈਸ ਵਾਲਿਆਂ ਨੂੰ ਤੇ ਵੀਰਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਇਸ ਮੰਚਨ ਨੂੰ ਕਾਮਯਾਬ ਕਰਨ ਦੇ ਲਈ ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਤੇ ਨਾਲ ਮੈਂ ਇੱਕ ਛੋਟੀ ਜਿਹੀ ਗੱਲ ਜ਼ਰੂਰ ਕਹਿਣੀ ਚਾਹੂੰਗਾ ਨਕੋਦਰ ਨਿਵਾਸੀਆਂ ਨੂੰ ਤੇ ਆਪਣੇ ਮੰਚ ਵਾਲਿਆਂ ਨੂੰ ਕਿ ਠੀਕ ਹੈ, ਅਸੀਂ ਲਗਾਤਾਰ ਪੈਂਤੀ ਸਾਲਾਂ ਤੋਂ ਇਸ ਮੰਚਨ ਨੂੰ ਚਲਾ ਰਹੇ ਹਾਂ, ਪਰ ਸਾਨੂੰ ਅੱਜ ਲੋੜ ਹੈ ਕਿ ਜਿਹੜੇ ਸਾਡੇ ਬੱਚੇ ਆ ਛੋਟੇ ਛੋਟੇ ਆਪਣੇ ਘਰਾਂ ਦੇ ਵਿੱਚ, ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਪ੍ਰਭੂ ਰਾਮ ਦੀ ਲੀਲਾ ਦਾ ਮੰਚਨ ਦਾ ਮਤਲਬ ਕੀ ਹੈ। ਅਸੀਂ ਇਹ ਕਹਿਣਾ ਚਾਹੁੰਦੇ ਕਿ ਸਾਡਾ ਜਿਹੜਾ ਦੇਵੀ ਤਲਾਬ ਮੰਦਿਰ ਦੇ ਵਿੱਚ ਸਾਡਾ ਕਾਰਿਆਲਿਆ ਆ, ਇਹਦੇ ਵਿੱਚ ਆ ਕੇ ਕਿਸੇ ਵੀ ਸਾਡੇ ਪਦਾਧਿਕਾਰੀ ਨੂੰ ਮਿਲਣ ਤੇ ਆਪਣੇ ਬੱਚਿਆਂ ਨੂੰ ਇਸ ਯੋਗਦਾਨ ਦੇ ਪਾਉਣ ਕੋਸ਼ਿਸ਼ ਕਰਨ ਕਿ ਉਹ ਵੀ ਇੱਥੇ ਆ ਕੇ ਪ੍ਰਭੂ ਦੀ ਲੀਲਾ ਦਾ ਮੰਚਨ ਦੇਖਣ ਵਿੱਚ ਆਪਣਾ ਕੋਈ ਭਾਗ ਅਦਾ ਕਰਨ ਸਕਦੇ ਆ, ਉਹ ਕਰਨ, ਆਪਣਾ ਯੋਗਦਾਨ ਦੇਣ, ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਮਹੱਤਵ ਕੀ ਹੈ। ਸਿਰਫ ਇਹ ਨਹੀਂ ਕਿ ਰਾਮਲੀਲਾ ਆਈ ਤਾਂ ਅਸੀਂ ਆ ਕੇ ਕਰਕੇ ਚਲੇ ਗਏ। ਇਹਦਾ ਮਤਲਬ ਕੀ ਹੈ, ਪ੍ਰਭੂ ਰਾਮ ਨੇ ਕੀ ਕੀ ਸਾਡੇ ਦੁਨੀਆ ਲਈ ਛੱਡਿਆ ਹੈਗਾ, ਕੀ ਕੀ ਸਾਨੂੰ ਸੇਧ ਦਿੱਤੀ ਹੈਗੀ ਹੈ। ਇਹ ਸਾਰਾ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਸਾਰਾ ਆਸ਼ੀਰਵਾਦ ਸਾਰੇ ਲੋਕਾਂ ਨੂੰ ਮਿਲੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਸਾਡੀ ਸਿੱਖਿਆ ਜਿਹੜੀ ਰਮਾਇਣ ਦੀ ਸਿੱਖਿਆ ਹੈ, ਘਰ ਘਰ ਪਹੁੰਚੇ। ਮੇਰੀ ਸਾਰੇ ਹੀ ਨਕੋਦਰ ਨਿਵਾਸੀਆਂ ਨੂੰ ਅਪੀਲ ਹੈ ਕਿ ਇਸ ਦਿਨ ਦੇ ਲਈ ਜਿਹੜੀ ਚੌਵੀ ਦੀ ਅਕਤੂਬਰ ਦੀ ਪਹਿਲੀ ਰਾਤ ਹੈ, ਚੌਵੀ ਸਤੰਬਰ ਦੀ ਰਾਤ ਤੋਂ ਪਹਿਲੀ ਰਾਤਰੀ ਦਾ ਸਾਡਾ ਸ਼ੁਭਾਰੰਭ ਹੋਏਗਾ ਤੇ ਤਿੰਨ ਤਰੀਕ ਨੂੰ ਅਸੀਂ ਦੁਸਹਿਰੇ ਤੋਂ ਅਗਲੇ ਦਿਨ ਜਾ ਕੇ ਸਮਾਪਤੀ ਕਰਾਂਗੇ ਭਰਤ ਮਿਲਾਪ ਦੇ ਨਾਲ। ਇਸ ਦੇ ਵਿੱਚ ਸਾਰਾ ਸਹਿਯੋਗ ਸਾਨੂੰ ਸਾਰੇ ਸਾਥੀ ਦਿੰਦੇ ਰਹਿਣ। ਜੈ ਸ਼੍ਰੀ ਰਾਮ।
ਹਾਂਜੀ ਅਨੁਰਾਗ ਜੀ, ਅੱਜ ਤੁਸੀਂ ਦੇਵੀ ਤਲਾਬ ਮੰਦਰ ਨਕੋਦਰ ਪਹੁੰਚੇ ਹੋ, ਅੱਜ ਸ਼ੁਭ ਆਰੰਭ ਹੋਣ ਜਾ ਰਿਹਾ ਸ੍ਰੀ ਗੁਰੂ ਕਲਾ ਮੰਚ ਦਾ, ਕਿਵੇਂ ਦੇਖਦੇ ਹੋ?
ਸ਼੍ਰੀ ਗੁਰੂ ਕਲਾ ਮੰਚ ਨਕੋਦਰ ਪਿਛਲੇ ਪੈਂਤੀ ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ ਹੈ ਭਗਵਾਨ ਸ਼੍ਰੀ ਰਾਮ ਦੀ ਰਾਮਲੀਲਾ ਦੇ ਸਰੂਪ 'ਚ। ਅੱਜ ਉਸ ਦੀ ਰਿਹਰਸਲ ਦਾ ਸ਼ੁਭ ਆਰੰਭ ਹੋ ਰਿਹਾ ਹੈ। ਜਿਸ ਤਰ੍ਹਾਂ ਪ੍ਰੈਸ਼ਰ ਸਾਹਿਬ ਨੇ ਉਹਨੇ ਦੱਸਿਆ ਕਿ ਚੌਵੀ ਸੈਪਟੈਂਬਰ ਨੂੰ ਰਾਮਲੀਲਾ ਰਾਤਰੀ ਜੋ ਹੈ ਉਹਦਾ ਪ੍ਰਾਰੰਭ ਹੋਏਗਾ ਔਰ ਤਿੰਨ ਅਕਤੂਬਰ ਨੂੰ ਭਰਤ ਮਿਲਾਪ ਦੇ ਨਾਲ ਉਸਦਾ ਸਮਾਪਨ ਹੋਏਗਾ। ਪਰ ਅੱਜ ਤੋਂ ਇਹ ਸਾਰਾ ਪਰਿਵਾਰ ਜੋ ਇਸ ਰਾਮਲੀਲਾ ਰਾਤਰੀ ਦਾ ਮੰਚਨ ਕਰਦਾ ਹੈ, ਉਸ ਦੀ ਰਿਹਰਸਲ ਸ਼ੁਰੂ ਕਰ ਰਿਹਾ ਹੈ। ਭਗਵਾਨ ਰਾਮ ਦੇ ਜੀਵਨ ਨੂੰ ਕ੍ਰੀਏਟ ਰੀਕ੍ਰੀਏਟ ਕਰਨਾ ਪੋਸੀਬਲ ਨਹੀਂ ਹੈ, ਪਰ ਇਹ ਇਸ ਰਾਮਲੀਲਾ ਰਾਤਰੀ ਦੇ ਮਾਧਿਅਮ ਰਾਹੀਂ ਹਮੇਸ਼ਾ ਹੀ ਗੁਰੂ ਕਲਾ ਮੰਚ ਸਮਾਜ ਨੂੰ ਇੱਕ ਸੁਨੇਹਾ ਦਿੰਦਾ ਹੈ ਕਿ ਕਿਸ ਤਰ੍ਹਾਂ ਮਰਿਆਦਾ ਪੁਰਸ਼ੋਤਮ ਰਾਮ ਭਗਵਾਨ ਨੇ ਮਾਤ ਪਿਤਾ ਦਾ ਰਿਸ਼ਤਾ, ਭਾਈ ਭਾਈ ਦਾ ਰਿਸ਼ਤਾ ਔਰ ਪਤੀ ਪਤਨੀ ਦਾ ਰਿਸ਼ਤਾ, ਉਸ ਨੂੰ ਕਿਸ ਤਰ੍ਹਾਂ ਨਿਭਾਇਆ ਜਾਣਾ ਚਾਹੀਦਾ ਹੈ, ਉਸ ਦੇ ਲਈ ਕਿਸ ਤਰ੍ਹਾਂ ਸਾਡਾ ਮਾਰਗਦਰਸ਼ਨ ਕੀਤਾ ਹੈ ਔਰ ਕਿਸ ਤਰ੍ਹਾਂ ਸਾਨੂੰ ਦੱਸਿਆ ਕਿ ਜੇ ਸਾਡੇ ਸਮਾਜ ਵਿੱਚ ਕੋਈ ਜ਼ੁਲਮ ਹੋ ਰਿਹਾ ਹੈ ਤੇ ਉਸ ਨੂੰ ਕਿਸ ਤਰ੍ਹਾਂ ਮਿਟਾਇਆ ਜਾਏਗਾ, ਜੋ ਉਹਨਾਂ ਨੇ ਰਾਵਣ ਦਾ ਅੰਤ ਕਰਕੇ ਉਸ ਸਮੇਂ ਦੇ ਵਿੱਚ ਇਸ ਸ੍ਰਿਸ਼ਟੀ ਨੂੰ ਇੱਕ ਇੱਕ ਅਲੱਗ ਜੋ ਸ਼- ਰਾਵਣ ਇੱਕ ਮੈਂ ਕਹਾਂ ਕਿ ਵਿਨਾਸ਼ ਵੱਲ ਜਾ ਰਿਹਾ ਸੀਗਾ, ਉਸ ਨੂੰ ਖਤਮ ਕਰਕੇ ਇੱਕ ਅਲੱਗ ਹੀ ਸੁਨੇਹਾ ਸਮਾਜ ਨੂੰ ਦਿੱਤਾ। ਮੈਂ ਰਿਣੀ ਹਾਂ ਸ਼੍ਰੀ ਗੁਰੂ ਕਲਾ ਮੰਚ ਦੇ ਪਦਾਧਿਕਾਰੀਆਂ ਦਾ, ਜੋ ਹਰ ਸਾਲ ਇਸ ਰਾਮਲੀਲਾ ਦੀ ਰਿਹਰਸਲ ਦੇ ਸ਼ੁਰੂਆਤ ਦੇ ਮੌਕੇ ਤੇ ਮੈਨੂੰ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਆਉਣ ਲਈ ਆਮੰਤਰਿਤ ਕਰਦੇ ਨੇ ਔਰ ਨਾਲ ਹੀ ਇਹਨਾਂ ਦੀ ਪ੍ਰੇਰਨਾ ਸਦਕਾ ਮੈਂ ਵੀ ਨਾਲ ਮਿਲ ਕੇ ਕੁਝ ਸੇਵਾ ਕਰ ਪਾਉਂਦਾ ਹਾਂ। ਮੇਰੀ ਉਹੀ ਬੇਨਤੀ ਹੈ ਜੋ ਪ੍ਰਾਸ਼ਰ ਸਾਹਿਬ ਨੇ ਕੀਤੀ ਇਲਾਕਾ ਨਿਵਾਸੀਆਂ ਨੂੰ ਕਿ ਆਓ, ਵੱਧ ਚੜ੍ਹ ਕੇ ਆਓ ਤੇ ਦੇਖੋ ਕਿਸ ਤਰ੍ਹਾਂ ਆਪਣਾ ਸਮਾਜ ਜੋ ਆਪਣੀ ਪ੍ਰਭੂ ਰਾਮ ਔਰ ਸਾਡੇ ਦੇਵੀ ਦੇਵਤਾ ਹੋਏ ਨੇ, ਉਹਨਾਂ ਨੇ ਸਾਨੂੰ ਜੋ ਸਿੱਖਿਆ ਦਿੱਤੀ ਹੈ, ਉਸ ਨੂੰ ਕਿਸ ਤਰ੍ਹਾਂ ਪੂਰਾ ਕੀਤਾ ਜਾਣਾ ਹੈ। ਵਧਾਈ ਦੇ ਪਾਤਰ ਨੇ ਅਰੁਣ ਸ਼ਰਮਾ ਜੀ, ਰਕੇਸ਼ ਸ਼ਰਮਾ ਜੀ, ਪ੍ਰਾਸ਼ਰ ਸਾਹਿਬ, ਬਤਰਾ ਜੀ ਤੇ ਸਾਰੇ ਪਦਾਧਿਕਾਰੀ ਔਰ ਸ- ਖਾਸ ਕਰਕੇ ਇਹ ਜੋ ਬੱਚੇ ਇੰਨੇ ਦਿਨ ਮਿਹਨਤ ਕਰਕੇ ਰਾਮਲੀਲਾ ਰਾਤਰੀ ਉਸ ਦਾ ਮੰਚਨ ਕਰਦੇ ਨੇ। ਸ਼ੁਭ ਕਾਮਨਾਵਾਂ ਦੇ ਨਾਲ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਵੇਦਨ ਕਰਦਾ ਹੋਇਆ ਕਿ ਆਪਾਂ ਸਾਰੇ ਮਿਲ ਕੇ ਆਈਏ ਔਰ ਇਸ ਰਾਮਲੀਲਾ ਰਾਤਰੀ ਦਾ ਮੰਚਨ ਦੇਖੀਏ ਔਰ ਇਸ ਕਾਰਜਕ੍ਰਮ ਨੂੰ ਸਫਲ ਬਣਾਈਏ। ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਪ੍ਰਭੂ ਰਾਮ ਦੀ ਰਾਤਰੀ ਰਾਮਲੀਲਾ ਦਾ ਜੋ ਸ੍ਰੀ ਗੁਰੂ ਕਲਾ ਮੰਚ ਰਜਿਸਟਰਡ ਉੱਨੀ ਸੌ ਇਕਾਨਵੇਂ ਦਾ ਇਸ ਦਾ ਮੰਚਨ ਕਰਦਾ ਹੈ ਆ ਰਿਹਾ ਹੈ। ਅੱਜ ਅਸੀਂ ਪੈਂਤੀਵੇਂ ਸਾਲ 'ਚ ਪਹੁੰਚੇ ਹਾਂ, ਜਦੋਂ ਕਿ ਅੱਜ ਇਸ ਸ੍ਰੀ ਗੁਰੂ ਕਲਾ ਮੰਚ ਦੇ ਦਫ਼ਤਰ ਦੇ ਵਿੱਚ ਰਿਹਰਸਲ ਦਾ ਸ਼ੁਭ ਆਰੰਭ ਕੀਤਾ ਜਾ ਰਿਹਾ ਹੈ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਅਨੁਰਾਜ ਸ਼ਰਮਾ ਜੀ ਆਪਣੇ ਕਰ ਕਮਲਾਂ ਨਾਲ ਇਹਦਾ ਸ਼ੁਰੂ ਸ਼ੁਰੂਆਤ ਕਰਦੇ ਨੇ। ਮੈਂ ਉਹਨਾਂ ਦਾ ਅੱਜ ਇੱਥੇ ਆਉਣ 'ਤੇ, ਸਮਾਂ ਕੱਢਣ 'ਤੇ, ਹੋਰ ਮੇਰੇ ਵੀਰ ਜਿਹੜੇ ਮੰਚ ਦੇ ਪਦਾਧਿਕਾਰੀ ਨੇ, ਛੋਟੇ ਛੋਟੇ ਸਾਡੇ ਬਾਲ ਕਲਾਕਾਰ ਨੇ, ਇਹਨਾਂ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਅੱਜ ਇਸ ਸ਼ੁਭ ਦਿਹਾੜੇ 'ਤੇ ਸਾਰਿਆਂ ਨੇ ਇੱਥੇ ਆ ਕੇ ਸ੍ਰੀ ਗੁਰੂ ਕਲਾ ਮੰਚ ਦੀ ਸ਼ੋਭਾ ਵਧਾਈ ਹੈ। ਜਿਸ ਤਰ੍ਹਾਂ ਕਿ ਮੇਰੇ ਵੱਡੇ ਵੀਰ ਪ੍ਰਾਸ਼ਰ ਸਾਹਿਬ ਨੇ, ਅਨੁਰਾਜ ਜੀ ਨੇ ਦੱਸਿਆ ਹੈ ਕਿ ਸਿਰਫ ਇੱਕ ਚੀਜ਼ ਕਿਤਾਬ ਪੜ੍ਹ ਕੇ ਕਿ ਉਸ ਕਿਤਾਬ 'ਚ ਇਹ ਲਿਖਿਆ ਹੋਇਆ ਹੈ, ਉਹਦੇ 'ਤੇ ਅਮਲ ਕਰਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਭਰਾ ਭਰਾ ਕੀ ਹੁੰਦਾ ਹੈ? ਘਰ ਬੈਠੇ ਆਪਾਂ ਗਲਤੀਆਂ ਤਾਂ ਕੱਢ ਸਕਦੇ ਹਾਂ, ਪਰ ਆਪਣਾ ਯੋਗਦਾਨ ਜਿਹੜਾ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਸਾਨੂੰ ਕਾਮਯਾਬ ਕਰਨ ਦੇ ਲਈ ਸਾਡੇ ਗੁਰੂ ਕਲਾ ਮੰਚ ਦੇ ਵਿੱਚ ਆ ਕੇ ਸਾਨੂੰ ਜੇ ਕੋਈ ਸਾਡੀਆਂ ਤਰੁੱਟੀਆਂ ਵੀ ਨੇ, ਉਹ ਵੀ ਦੱਸੋ ਤੇ ਅਸੀਂ ਉਹਨੂੰ ਬਾਖੂਬੀ ਉਹਨਾਂ ਨੂੰ ਸੁਧਾਰ ਕੇ ਆਪਣੇ ਸ੍ਰੀ ਗੁਰੂ ਕਲਾ ਮੰਚ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ।